ਬਹੁਤ ਹੀ ਸਤਿਕਾਰਯੋਗ ਇਸ ਸੰਸਥਾ ਦੇ ਡੋਲੀ ਭਾਈ ਸਕੂਲ ਦੇ ਸ਼੍ਰੀਮਤੀ ਜਸਪ੍ਰੀਤ ਕੌਰ ਜੀ, ਪ੍ਰਿੰਸੀਪਲ ਕੰਨਿਆ ਸਕੂਲ ਤੋਂ, ਤੇ ਸਾਡੇ ਇਸ ਸਕੂਲ ਦੇ ਇੰਚਾਰਜ ਪ੍ਰਿੰਸੀਪਲ ਸ਼੍ਰੀਮਤੀ ਮਨਪ੍ਰੀਤ ਕੌਰ ਜੀ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਆਗਾਜ਼ ਕਰਨ ਲੱਗੇ ਹਾਂ, ਜਿਸ ਵਿੱਚ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਕੁਲਦੀਪ ਸਿੰਘ ਜੀ ਸੰਘਾ, ਸਰਪੰਚ ਸਾਹਿਬ, ਉਹਨਾਂ ਦਾ ਤੇ ਉਹਨਾਂ ਦੀ ਨਾਲ ਆਈ ਹੋਈ ਪੂਰੀ ਪੰਚਾਇਤ ਦਾ ਸਕੂਲ ਵੱਲੋਂ ਅਸੀਂ ਨਿੱਘਾ ਸਵਾਗਤ ਕਰਦੇ ਹਾਂ, ਕਿਉਂਕਿ ਇਹ ਮੁਹਿੰਮ ਕੱਲੀ ਬੱਚਿਆਂ ਦੀ ਨਹੀਂ, ਚਾਰ ਸਾਈਕਲਾਂ ਦੇ ਉੱਤੇ ਆਉਂਦੇ ਸੀ ਉਹ। ਪਰਸੋਂ ਮਿਲ ਕੇ ਗਿਆ ਮੁੰਡਾ। ਉਹ ਮੁੰਡਾ ਸਾਇੰਟਿਸਟ ਹੈ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਰਿਸਰਚ ਵਰਕ ਜਿਹੜਾ ਕਰ ਰਿਹਾ। ਪਿੰਡ ਦਾ ਬੱਚਾ ਸਾਈਕਲ ਤੇ ਡੋਲੀ ਭਾਈ ਪੜ੍ਹ ਕੇ ਯੂਨੀਵਰਸਿਟੀ ਵਿੱਚ ਨਾਮ ਕਮਾ ਰਿਹਾ। ਇਹਦਾ ਮਤਲਬ ਮਿਹਨਤ ਕੀਤੀ ਉਹਨੇ।
ਗੱਲਾਂ ਕਰਦੇ ਨੇ ਸਕੂਲ 'ਚ ਅਸੀਂ ਦੇਖਦੇ ਹਾਂ ਬੱਚੇ ਬੜੇ ਮਤਲਬ ਦੁਕਾਨਾਂ ਤੇ ਜਾ ਕੇ ਸਟਿੰਗ ਵਗੈਰਾ, ਜਿਵੇਂ ਹੁਣੇ ਦੀਪਕ ਸਰ ਨੇ ਦੱਸਿਆ, ਉਹ ਪੀਂਦੇ ਆ ਕਿ ਅਸੀਂ ਐਨਰਜੀ ਡਰਿੰਕ ਪੀ ਰਹੇ ਹਾਂ, ਬਟ ਇਹ ਐਨਰਜੀ ਡਰਿੰਕ ਨਹੀਂ ਹੈ, ਇਹਦੇ ਚ ਅਲਕੋਹਲ ਹੈ। ਜਿਵੇਂ ਹੁਣੇ ਦੀਪਕ ਸਰ ਨੇ ਦੱਸਿਆ, ਇੱਕ ਵਾਰੀ ਤੁਸੀਂ ਪੀਣੀ ਸ਼ੁਰੂ ਕਰ ਦਿਓ, ਤੁਸੀਂ ਇਹਦੇ ਆਦੀ ਹੋ ਜਾਓਗੇ, ਨਹੀਂ ਛੁੱਟ ਸਕਦੇ ਫਿਰ। ਹੁਣ ਇਹ ਮਤਲਬ ਸਰਕਾਰ ਵੱਲੋਂ ਵੀ ਲੈਟਰ ਆ ਗਈ ਕਿ ਆਸ-ਪਾਸ ਦੀਆਂ ਦੁਕਾਨਾਂ ਤੇ ਇਸ ਚੀਜ਼ ਨੂੰ ਰੱਖਣ ਦੀ ਮਨਾਹੀ ਕੀਤੀ ਜਾਏ। ਤੇ ਮੈਂ ਅੱਜ ਸਾਡੇ ਇਸ ਪਿੰਡ ਦੇ ਸਾਰੇ ਪਤਵੰਤੇ ਸੱਜਣ ਬੈਠੇ, ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗੀ ਜ਼ਰੂਰ ਉਸ ਜਿਹੜੀਆਂ ਸਕੂਲ ਦੇ ਆਸ-ਪਾਸ ਦੁਕਾਨਾਂ ਹੈ ਜਿੱਥੇ ਇਹ ਵਿਕਦੀਆਂ ਚੀਜ਼ਾਂ ਆਮ, ਤੁਸੀਂ ਜ਼ਰੂਰ ਇਹਨਾਂ ਨੂੰ ਰੁਕਵਾਉਣਾ ਹੈ, ਤਾਂ ਕਿ ਸਾਡੇ ਬੱਚੇ ਜਿਹੜੇ ਕਿ ਸਾਡੇ, ਜਿਨ੍ਹਾਂ ਨੇ ਸਮਾਜ ਸਿਰਜਣਾ ਹੈ, ਜਿਨ੍ਹਾਂ ਤੋਂ ਸਾਨੂੰ ਬੜੀਆਂ ਆਸਾਂ ਹੈ, ਜਿਨ੍ਹਾਂ ਤੋਂ ਮਾਪਿਆਂ ਨੂੰ, ਅਧਿਆਪਕਾਂ ਨੂੰ, ਸਮਾਜ ਨੂੰ ਆਸਾਂ ਹੈ ਕਿ ਸਾਡੇ ਬੱਚੇ ਜਿਨ੍ਹਾਂ ਨੇ ਸਾਡਾ ਭਵਿੱਖ ਰੁਸ਼ਨਾਉਣਾ ਹੈ, ਉਹ ਬੱਚੇ ਗਲਤ ਰਾਹ
Choose freedom.
Not addiction. Choose freedom. Not addiction.
Very good ਬੇਟੇ, ਬਹੁਤ ਵਧੀਆ। ਬੜੇ ਜੋਸ਼ ਦੇ ਨਾਲ ਇਹਨਾਂ ਕੁੜੀਆਂ ਨੇ ਨਾਅਰੇ ਲਾਏ ਆ, ਕਿਉਂਕਿ ਇਹਨਾਂ ਨੇ ਆਪਦੇ ਭਵਿੱਖ ਦੇ ਵਿੱਚ ਇਸ ਜਿਹੜੀ ਅਲਾਮਤ ਨੂੰ ਬਾਹਰ ਕੱਢ ਕੇ ਸੱਟਣਾ, ਤਾਂ ਸਾਰਿਆਂ ਦਾ ਜ਼ੋਰ ਸਾਡਾ ਰਲ ਕੇ ਲੱਗਿਆ। ਤੇ ਅੱਜ ਦੇ ਇਸ ਪ੍ਰੋਗਰਾਮ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਚੱਲ ਰਿਹਾ, ਇਹਦੀ ਜਿਹੜੀ ਹੈਗੀ ਹੈ ਪੂਰੀ ਰਿਕਾਰਡਿੰਗ ਹੋ ਰਹੀ ਹੈ। ਪੂਰਾ ਅੱਜ ਦੇ ਇਸ ਪ੍ਰੋਗਰਾਮ ਦਾ ਪੂਰੀ, ਜਿਹਨੂੰ ਕਹਿੰਦੇ ਹੁੰਦੇ ਆ ਸੀਕ੍ਰੇਟ ਅੱਖ, ਉਹ ਰੱਖੀ ਹੋਈ ਸਾਡੇ ਡੀਸੀ ਸਾਹਿਬ ਨੇ। ਤਾਂ ਮੈਂ ਸਮਾਂ ਇਹਨਾਂ ਚੀਜ਼ਾਂ ਦੇ ਵਿੱਚ ਕਿ ਅਸੀਂ ਫਿਲਮਾਂ ਦੇ ਵਿੱਚ, ਗਾਣਿਆਂ ਵਿੱਚ ਦਿਖਾਇਆ ਜਾਂਦਾ ਕਿ ਅਸੀਂ ਵੱਧ ਤੋਂ ਵੱਧ ਟੌਰ ਕੱਢੀਏ, ਅਸੀਂ ਆਪਦੇ ਆਪ ਨੂੰ ਦਿਖਾਈਏ ਕਿ ਸਾਨੂੰ ਕੌਣ ਰੋਕਦਾ। ਅੱਗੇ ਫਿਲਮਾਂ ਦੇ ਵਿੱਚ ਸਿਗਰਟਾਂ ਪੀਂਦੇ ਹੁੰਦੇ ਸੀ, ਅੱਜ ਕੱਲ੍ਹ ਗੈਂਗਸਟਰ ਬੰਦੂਕਾਂ ਲੈ ਕੇ ਆਉਂਦੇ ਆ, ਵੱਡੇ ਵੱਡੇ ਜਿਹੜੇ ਹੈਗੇ ਬੈਨਰ ਲਾਏ ਹੁੰਦੇ ਆ ਕਿ ਕਿਹੜਾ ਕੋਈ ਸਾਨੂੰ ਜਿਹੜਾ ਹੈਗਾ ਪੁੱਛਦਾ ਤੇ ਅਸੀਂ ਕਰਦੇ ਹਾਂ। ਉਹ ਗਾਣੇ ਤਾਂ ਤੁਹਾਨੂੰ ਯਾਦ ਹੈ, ਪਰ ਜਿਹੜੇ ਸਾਡੇ ਹੀਰੋ ਹੈ, ਜਿਹੜੇ ਸਾਡੇ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਅੱਜ ਅਸੀਂ ਆਪਦੀ ਗੱਲ ਮੁੱਖ ਰੱਖਦੇ ਹਾਂ, ਆਪਦੀ ਗੱਲ ਬਾਤ ਕਰ ਸਕਦੇ ਹਾਂ। ਹਰ ਵਾਰ ਇਹ ਸੁਣਨ ਨੂੰ ਮਿਲਦਾ ਸੀਗਾ ਕਿ ਸਾਡਾ ਛੇਵਾਂ ਦਰਿਆ ਜਿਹੜਾ ਹੈਗਾ ਉਹ ਵਗ ਰਿਹਾ ਨਸ਼ਿਆਂ ਦਾ। ਤੇ ਇਸ ਵਾਰੀ ਕੀ ਹੋਇਆ ਕਿ ਸਾਡੇ ਵੱਡੇ ਅਧਿਕਾਰੀ ਆ ਜਿਹੜੇ, ਮੇਰਾ ਖਿਆਲ ਕੱਲ੍ਹ ਦੀਆਂ ਅਖਬਾਰ ਦੀਆਂ ਖਬਰਾਂ ਚੱਕ ਕੇ ਦੇਖੋ ਕਿ ਸਾਡਾ ਪੰਜਾਬ ਦਾ ਰਾਜਪਾਲ, ਕੀ ਨਾਮ ਬੇਟੇ? ਗੁਲਾਬ ਚੰਦ ਕਟਾਰੀਆ, ਉਹ ਪੈਦਲ ਯਾਤਰਾ ਤੇ ਨਿਕਲ ਤੁਰਿਆ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਉਹਨੇ ਆਗਾਜ਼ ਕਰਤਾ ਹੋਇਆ ਕਿ ਲੋਕਾਂ ਨੂੰ ਅਸੀਂ ਬਚਾ ਲਈਏ। ਪਰ ਅੱਜ ਨੌਜਵਾਨ ਪੀੜ੍ਹੀ ਕਿੱਧਰ ਜਾਂਦੀ ਹੈ? ਕਿਸੇ ਨੂੰ ਕੋਈ ਫਿਕਰ ਨਹੀਂਗਾ ਕਿਹੜੇ ਮੇਲੇ ਦੇ ਕਿਹੜੇ ਕਿਹੜੇ, ਉਹਨਾਂ ਨੂੰ ਤਾਂ ਆਪਦੇ ਨਸ਼ਿਆਂ ਦੀ ਪੂਰਤੀ ਹੈ ਕਿ ਉਹ ਮਿਲ ਜਾਵੇ ਤਾਂ ਠੀਕ ਹੈ। ਚਿੱਟਾ ਘਰ ਘਰ ਦੇ ਵਿੱਚ ਵੜ ਚੁੱਕਿਆ, ਉਹਨੂੰ ਕਿਵੇਂ ਆਪਾਂ ਬਾਹਰ ਕੱਢਣਾ? ਤੇ ਛੋਟੀਆਂ ਛੋਟੀਆਂ ਅਸੀਂ ਗਾਹੇ ਬਗਾਹੇ ਬੱਚਿਆਂ ਦੇ ਬੈਗ ਵੀ ਚੈੱਕ ਕਰਦੇ ਆ ਤੇ ਛੋਟੀਆਂ। ਸਵਾਗਤ ਹੈ ਅੱਜ ਦੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਚ ਜਿਹੜੀ ਹੈਗੀ ਸ਼ਿਰਕਤ ਸਾਡੇ ਪਿੰਡ ਦੇ ਪਤਵੰਤੇ ਸੱਜਣ, ਸਮਾਜ ਸੇਵੀ, ਪੰਚਾਇਤ, ਸਕੂਲ ਦੇ ਬੱਚੇ, ਆਸੇ-ਪਾਸੇ ਦੇ ਪਿੰਡਾਂ ਤੋਂ ਆਏ ਹੋਏ ਅਧਿਆਪਕ ਸਾਥੀ, ਅਸੀਂ ਰਲ ਕੇ ਇਸ ਜਿਹੜੇ ਹੈਗੇ ਆ ਨਸ਼ਿਆਂ ਦੇ ਵਿਰੁੱਧ ਅੱਜ ਜਿਹੜਾ ਹੈਗਾ ਬਿਗਲ ਉਹ ਵਜਾਉਣਾ। ਤੇ ਇਸ ਕੜੀ ਦੇ ਤਹਿਤ ਅਗਲੀ ਕਾਲ ਜਿਹੜੀ ਹੈਗੀ ਹੈ ਸਾਡੇ ਸਕੂਲ
ਜਿਹੜੀ ਹੈਗੀ ਆ, ਉਹ ਬਹੁਤ ਹੀ ਜ਼ਿਆਦਾ ਬੱਚਿਆਂ ਦੇ ਵਿੱਚ, ਵੱਡਿਆਂ ਦੇ ਵਿੱਚ, ਹਰ ਇੱਕ ਏਜ ਫੈਕਟਰ ਦੇ ਵਿੱਚ ਇਹਨੇ ਪ੍ਰਭਾਵਿਤ ਕੀਤਾ ਸਾਰਿਆਂ ਨੂੰ। ਪਰ ਸਾਨੂੰ ਸਾਂਭਣ ਦੀ ਲੋੜ ਹੈ ਜੀ ਬੱਚਿਆਂ ਨੂੰ, ਕਿਉਂਕਿ ਇਹ ਸਕੂਲਿੰਗ ਤੋਂ ਨਸ਼ਾ ਜਿਹੜਾ, ਜਿਹੜੇ ਨਸ਼ਾ ਤਸਕਰ ਹੈਗੇ ਨੇ, ਉਹਨਾਂ ਨੇ ਸਕੂਲਾਂ ਤੱਕ ਵੀ ਇਹ ਪਹੁੰਚਾ ਦਿੱਤਾ। ਮਾਨਯੋਗ ਐਸਐਚਓ
ਨਸ਼ਾ ਮੁਕਤ ਪੰਜਾਬ ਬਣਾਈਏ। ਨਸ਼ਿਆਂ ਨੂੰ ਨਾ ਕਹੋ, ਜ਼ਿੰਦਗੀ ਨੂੰ ਹਾਂ ਕਹੋ। ਨਸ਼ਿਆਂ ਨੂੰ ਨਾ ਕਹੋ, ਜ਼ਿੰਦਗੀ ਨੂੰ ਹਾਂ ਕਹੋ। ਨਸ਼ਿਆਂ ਨਾਲੋਂ ਤੋੜੋ ਯਾਰੀ, ਜ਼ਿੰਦਗੀ ਨਾਲ ਜੋੜੋ ਯਾਰੀ। ਨਸ਼ਿਆਂ ਨਾਲੋਂ ਤੋੜੋ ਯਾਰੀ, ਜ਼ਿੰਦਗੀ ਨਾਲ ਜੋੜੋ ਯਾਰੀ। ਨਸ਼ਿਆਂ ਨਾਲੋਂ ਤੋੜੋ ਯਾਰੀ, ਜ਼ਿੰਦਗੀ ਨਾਲ ਜੋੜੋ ਯਾਰੀ। ਨਸ਼ਿਆਂ ਦੀ ਮਾਰ ਕਰੇ ਐਸਾ ਵਾਰ, ਨਸ਼ਿਆਂ ਦੀ ਮਾਰ ਕਰੇ ਐਸਾ ਵਾਰ, ਉਜਾੜ ਦਿੰਦੀ ਪੂਰਾ ਪਰਿਵਾਰ। Say no to drugs. Say yes to life.